ਪਰਮਜੀਤ ਹੰਸ, ਜੋ ਕਿ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਨੇ। ਜੀ ਹਾਂ, ਜਦੋਂ ਉਹਨਾਂ ਨੂੰ ਕੁਝ ਗਲਤ ਵੀ ਲੱਗਦਾ ਹੈ ਤਾਂ ਉਹ ਸਵਾਲ ਵੀ ਚੁੱਕਦੇ ਨੇ। ਸੂਫੀ ਗਾਇਕ ਹੰਸਰਾਜ ਹੰਸ ਦੇ ਭਰਾ ਪਰਮਜੀਤ ਹੰਸ ਹੋਣਾਂ ਨੇ ਹਾਲ ਹੀ ਦੇ ਵਿੱਚ ਅਮਰ ਸਿੰਘ ਚਮਕੀਲਾ ਫਿਲਮ ਤੇ ਇੱਕ ਵੀਡੀਓ ਪੋਸਟ ਕੀਤੀ ਸੀ, ਜਿਸ 'ਚ ਉਹਨਾਂ ਨੇ ਬੇਬਾਕੀ ਦੇ ਨਾਲ ਆਪਣੇ ਵਿਚਾਰ ਰੱਖੇ ਸੀ। ਅਮਰ ਸਿੰਘ ਚਮਕੀਲਾ ਦੀ ਮੌਤ ਬਾਰੇ ਖੁੱਲ੍ਹ ਕੇ ਉਹਨਾਂ ਨੇ ਵਿਚਾਰ ਰੱਖੇ ਸੀ, ਉਹਨਾਂ ਦੇ ਕਤਲ ਬਾਰੇ ਖੁੱਲ੍ਹ ਕੇ ਗੱਲਾਂ ਦੱਸੀਆਂ ਸੀ। ਹੁਣ ਇੱਕ ਵਾਰ ਫਿਰ ਤੋਂ ਉਹਨਾਂ ਨੇ ਇਹ ਚਰਚਿਤ ਫਿਲਮ ਅਮਰ ਸਿੰਘ ਚਮਕੀਲਾ ਤੇ ਇੱਕ ਵੀਡੀਓ ਪੋਸਟ ਕਰਕੇ ਸਵਾਲ ਚੁੱਕੇ ਨੇ। ਦਰਅਸਲ ਇਸ ਵੀਡੀਓ ਦੇ ਲਾਸਟ ਦੇ ਵਿੱਚ ਸੀਨ ਹੈ ਜਦੋਂ ਚਮਕੀਲਾ ਤੇ ਅਮਰਜੋਤ ਹੋਣਾਂ ਦੀ ਡੈੱਡ ਬੋਡੀ ਪਈ ਹੁੰਦੀ ਹੈ, ਪਰ ਅਮਰਜੋਤ ਦੇ ਪਰਿਵਾਰਕ ਮੈਂਬਰ ਉਹਨਾਂ ਦਾ ਸਮਾਨ ਫਰੋਲਣ ਲੱਗ ਜਾਂਦੇ ਨੇ। ਉਹਨਾਂ ਨੇ ਹੁਣ ਸਵਾਲੀਆ ਨਿਸ਼ਾਨ ਚੱਕ ਲਏ ਨੇ। ਉਹਨਾਂ ਨੇ ਕਿਹਾ ਕਿ ਇਸ ਗੱਲ ਦੇ ਬਾਰੇ ਜੋ ਹੈ ਪੂਰੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ, ਅਮਰਜੋਤ ਦੇ ਪਰਿਵਾਰ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਹੈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਮੈਂ ਬਸ 2-3 ਮਿੰਟ ਦੀ ਕਰਾਂਗਾ, ਪਰ ਇਸ ਗੱਲ ਨੂੰ ਧਿਆਨ ਨਾਲ ਸੁਣਿਓ ਤੇ ਕਮੈਂਟਸ ਦੇ ਵਿੱਚ ਆਪਣੀ ਰਾਏ ਦਿਓ। ਤੁਹਾਡੇ ਕਮੈਂਟਸ ਦੇ ਹਿਸਾਬ ਨਾਲ ਫਿਰ ਆਪਾਂ ਗੱਲ ਅਗਲੀ ਵੀਡੀਓ ਬਣਾਉਣੀ ਆ ਪ੍ਰੋਪਰ। ਗੱਲ ਕੀ ਹੈ, ਤੁਸੀਂ ਧਿਆਨ ਦੇ ਨਾਲ ਸੁਣਿਓ। ਅਮਰ ਸਿੰਘ ਚਮਕੀਲਾ ਅਮਰਜੋਤ ਦੀ ਫਿਲਮ ਆਈ ਹੈ, ਬਹੁਤ ਪੂਰੀ ਦੁਨੀਆ ਦੇ ਵਿੱਚ ਤਹਿਲਕਾ ਮਚਿਆ ਪਿਆ ਔਰ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਕਿ ਡਾਇਰੈਕਸ਼ਨ ਪੱਖੋਂ, ਐਕਟਿੰਗ ਪੱਖੋਂ ਜਾਂ ਲੋਕੇਸ਼ਨਾਂ ਪੱਖੋਂ ਜਾਂ ਮਿਊਜ਼ਿਕ ਪੱਖੋਂ, ਕਿਸੇ ਪੱਖੋਂ ਵੀ ਕੋਈ ਕਮੀ ਨਹੀਂ ਹੈ ਫਿਲਮ ਦੇ ਵਿੱਚ ਔਰ ਇਸੇ ਕਰਕੇ ਬਹੁਤ ਪਿਆਰ ਮਿਲ ਰਿਹਾ। ਇਮਤਿਆਜ਼ ਅਲੀ ਤੇ ਦਿਲਜੀਤ ਔਰ ਪ੍ਰੀਨੀਤੀ, ਬਾਕੀ ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ। ਫਿਲਮ ਪੂਰੀ ਦੁਨੀਆ ਨੇ ਬੜੀ ਸ਼ਿੱਦਤ ਦੇ ਨਾਲ ਵੇਖੀ ਔਰ ਇਹ ਪਹਿਲੀ ਫਿਲਮ ਆ, ਪੰਜਾਬੀ ਹਿੰਦੀ ਮਿਕਸ ਫਿਲਮ ਆ, ਜਿਹੜੀ ਮੈਂ ਤਿੰਨ ਵਾਰੀ ਵੇਖ ਲਈ 2-3 ਦਿਨਾਂ ਵਿੱਚ ਹੀ। ਇੱਕ ਸੀਨ ਤੁਹਾਨੂੰ ਯਾਦ ਕਰਾਉਣਾ, ਐਂਡ ਤੇ ਇੱਕ ਸੀਨ ਹੈ ਜਦੋਂ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀਆਂ ਲਾਸ਼ਾਂ ਘਰ ਆਉਂਦੀਆਂ ਨੇ। ਉਦੋਂ ਦਿਖਾਇਆ ਗਿਆ ਕਿ ਅਮਰਜੋਤ ਦੇ ਮਾਤਾ-ਪਿਤਾ ਜਦੋਂ ਲਾਸ਼ਾਂ ਦੇਖਦੇ ਨੇ, ਲਾਸ਼ਾਂ ਕੋਲ ਖੜੇ ਹੋਣ ਦੀ ਬਜਾਏ ਫਟਾਫਟ ਅੰਦਰ ਚਲੇ ਜਾਂਦੇ ਨੇ ਉਹਨਾਂ ਦੇ ਕਮਰੇ ਦੇ ਵਿੱਚ, ਤੇ ਉਹਨਾਂ ਦੀਆਂ ਤਿਜੋਰੀਆਂ ਜਾਂ ਅਲਮਾਰੀਆਂ ਕਹਿ ਲਓ ਫੋਲਦੇ ਨੇ, ਵਿੱਚੋਂ ਪੈਸੇ, ਗਹਿਣੇ, ਵਾਟਐਵਰ ਜੋ ਵੀ ਹੈ, ਕਹਿੰਦੇ ਉਹ ਕੱਢ ਕੇ ਲੈ ਗਏ ਸੀ, ਹਨਾ। ਤੇ ਮੈਨੂੰ ਉਹ ਸੀਨ ਨੇ ਡਿਸਅਪਾਇੰਟਡ ਵੀ ਬੜਾ ਕੀਤਾ, ਸੋਚਣ ਲਈ ਵੀ ਬੜਾ ਮਜਬੂਰ ਕੀਤਾ ਵੀ ਕਿਸੇ ਦੀ ਐਡੀ ਜਵਾਨ ਧੀ ਦੀ ਲਾਸ਼ ਮੂਹਰੇ ਪਈ ਹੋਵੇ, ਜਵਾਈ ਦੀ ਲਾਸ਼ ਪਈ ਹੋਵੇ, ਤੇ ਕੀ ਕੋਈ ਇਦਾਂ ਵੀ ਕਰ ਸਕਦਾ ਯਾਰ? ਵਾਕਈ ਸੱਚੀ ਇਦਾਂ ਕਰ ਸਕਦਾ ਕਿ ਫਟਾਫਟ ਪੈਸੇ ਚੱਕਣ ਲੱਗ ਜਾਓ ਜਾਂ ਗਹਿਣੇ ਚੱਕਣ ਲੱਗ ਜਾਓ, ਜਿੱਦਾਂ ਦਿਖਾਇਆ ਗਿਆ? ਤੇ ਮੈਨੂੰ ਉਹ ਗੱਲ ਪਚੀ ਨਹੀਂ ਬਹੁਤੀ। ਸੱਚ ਕੀ ਆ, ਅਜੇ ਕੁਛ ਨਹੀਂ ਪਤਾ, ਰੱਬ ਜਾਣਦਾ ਜਾਂ ਉਹ ਲੋਕ ਜਾਣਦੇ ਹੋਣਗੇ। ਪਰ ਇੱਕ ਦੋ ਹੋਰ ਗੱਲਾਂ ਜਿਹੜੀਆਂ ਅਮਰਜੋਤ ਦੀ ਸਾਈਡ ਤੋਂ ਬਹੁਤਾ ਦਿਖਾਈਆਂ ਨਹੀਂ ਗਈਆਂ, ਉਸ ਪਰਿਵਾਰ ਵੱਲੋਂ ਜਾਂ ਅਮਰਜੋਤ ਦੇ ਪਰਿਵਾਰ ਵੱਲੋਂ, ਪਰਿਵਾਰ ਵਾਲੀਆਂ ਜਿਹੜੀਆਂ ਚੀਜ਼ਾਂ ਉਹ ਦਿਖਾਈਆਂ ਨਹੀਂ ਗਈਆਂ। ਜ਼ੋਰ ਦਿੱਤਾ ਗਿਆ ਜ਼ਿਆਦਾ ਤੋਂ ਜ਼ਿਆਦਾ ਅਮਰ ਸਿੰਘ ਚਮਕੀਲੇ ਦੇ ਪਰਿਵਾਰ ਵੱਲ। ਤੇ ਇਹ ਵੀ ਕਿਹਾ ਜਾਂਦਾ ਕਈਆਂ ਇੰਟਰਵਿਊਆਂ ਵਿੱਚ ਕਿ ਅਮਰਜੋਤ ਤੇ ਅਮਰ ਸਿੰਘ ਚਮਕੀਲਾ ਦਾ ਵਿਆਹ ਨਹੀਂ ਹੋਇਆ ਸੀ, ਲਿਵਿੰਗ ਰਿਲੇਸ਼ਨ ਵਿੱਚ ਰਹਿੰਦੇ ਸੀ। ਹਾਲਾਂਕਿ ਪੂਰੀ ਦੁਨੀਆ ਦੇ ਵਿੱਚ ਵਿਆਹ ਦੀਆਂ ਫੋਟੋ ਰਿਲੀਜ਼ ਹੋਈਆਂ, ਪੂਰੀ ਦੁਨੀਆ ਦੇ ਵਿੱਚ ਪਈਆਂ ਨੇ ਫੋਟੋਆਂ, ਹਨਾ।
ਤੇ ਜੇ ਹੁਣ ਤੁਹਾਨੂੰ ਮੈਂ ਇਹ ਪੁੱਛਣਾ ਵੀ ਤੁਸੀਂ ਚਾਹੁੰਦੇ ਹੋ ਕਿ ਉਹ ਪੱਖ ਵੀ ਰੱਖਿਆ ਜਾਵੇ, ਉਹ ਗੱਲ ਵੀ ਕੀਤੀ ਜਾਵੇ, ਅਮਰਜੋਤ ਦੇ ਪਰਿਵਾਰ ਦੀ ਗੱਲ ਜਾਂ ਉਸ ਸਾਈਡ ਦੀ ਗੱਲ ਨੂੰ ਵੀ ਸੁਣਿਆ ਜਾਵੇ ਜਾਂ ਨਾ ਸੁਣਿਆ ਜਾਵੇ? ਮੈਂ ਨਹੀਂ ਚਾਹੁੰਦਾ ਕਿ ਕੋਈ ਬਹੁਤ ਵੱਡੇ ਕੋਈ ਕੰਟਰੋਵਰਸੀਆਂ ਤਾਂ ਮੈਂ ਜ਼ਿੰਦਗੀ 'ਚ ਕੀਤੀਆਂ ਨਹੀਂ ਕਦੇ, ਪਰ ਮੈਂ ਚਾਹੁੰਦਾ ਹੁੰਨਾ ਕਿ ਪੱਖ ਦੋਨਾਂ ਦੇ ਹੋਣੇ ਚਾਹੀਦੇ, ਕਿਸੇ ਵੀ ਪਰਿਵਾਰ ਦੀਆਂ ਸਟੋਰੀਆਂ ਹੋਣ। ਮੈਨੂੰ ਇਦਾਂ ਮਹਿਸੂਸ ਹੋਇਆ ਕਿ ਉਹਨਾਂ ਦੀ ਗੱਲ ਵੀ ਸੁਣਨੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਨਾਲ ਮੇਰੀ ਗੱਲ ਹੋਈ ਹੈ, ਕੁਝ ਇੰਟਰਵਿਊ ਮੈਂ ਦੇਖੀਆਂ ਸੀ। ਤੇ ਉਸ ਚੀਜ਼ ਨੂੰ ਤੁਸੀਂ ਹੁਣ ਕਮੈਂਟ ਵਿੱਚ ਦੱਸੋ, ਤੁਹਾਡੇ ਕਮੈਂਟ ਮੈਂ ਗਿਣਾਂਗਾ ਬਕਾਇਦਾ, ਫਿਰ ਉਸ ਹਿਸਾਬ ਨਾਲ ਆਪਾਂ ਗੱਲ ਕਰਾਂ। ਜੇ ਤੁਸੀਂ ਚਾਹੁੰਦੇ ਹੋ ਕਿ ਗੱਲ ਕਰਨੀ ਤਦ ਵੀ ਦੱਸੋ ਵੀ ਹਾਂ ਹੋਣੀ ਚਾਹੀਦੀ ਹੈ। ਦੋ ਹੀ ਚੀਜ਼ਾਂ, ਜਾਂ ਤੁਸੀਂ ਦੱਸ ਦਿਓ ਗੱਲ ਹੋਣੀ ਚਾਹੀਦੀ ਹੈ, ਉਹ ਪੱਖ ਅੱਗੇ ਆਉਣਾ ਚਾਹੀਦਾ, ਜਾਂ ਫਿਰ ਕਹਿ ਦਿਓ ਚਲੋ ਛੱਡੋ ਜੀ ਕੋਈ ਗੱਲ ਨਹੀਂ। ਦੋਈਆਂ ਚੀਜ਼ਾਂ 'ਚ, ਦੋਨਾਂ ਚੋਂ ਇੱਕ ਚੀਜ਼ ਤੁਸੀਂ ਕਹਿਣੀ ਆ, ਫਿਰ ਉਸ ਹਿਸਾਬ ਨਾਲ ਵੋਟਾਂ ਦੇਖੀਆਂ ਜਾਣਗੀਆਂ ਇੱਕ ਦੋ ਦਿਨ, ਤੇ ਫਿਰ ਗੱਲ ਕਰਾਂਗੇ ਜਾਂ ਨਾ ਕਰਾਂਗੇ, ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਦੱਸ ਦਿਓ ਵੀ ਗੱਲ ਕੀਤੀ ਜਾਵੇ ਜਾਂ ਨਾ ਕੀਤੀ ਜਾਵੇ। ਪਰਸਨਲੀ ਮੈਨੂੰ ਲੱਗਦਾ ਕਿ ਹੋਣੀ ਚਾਹੀਦੀ ਆ, ਕਿਉਂਕਿ ਮੈਨੂੰ ਕੁਝ ਗੱਲਾਂ ਦਾ ਹੈਗਾ ਹਿਰਖ ਜਿਹਾ ਹੋਇਆ ਕਹਿ ਲਓ, ਦੁੱਖ ਹੋਇਆ। ਤੇ ਹਾਲਾਂਕਿ ਜੈਮਲ ਉੱਥੇ ਸੀਗਾ, ਸਕਰੀਨਿੰਗ ਤੇ ਗਿਆ, ਉਹ ਵੀ ਗੱਲ ਕਰਾਂਗੇ। ਤੇ ਚਲੋ ਜਰੂਰ ਦੱਸਿਓ, ਮੈਂ ਲੰਬੀ ਗੱਲ ਨਹੀਂ ਕਰਨੀ ਚਾਹੁੰਦਾ, ਜਰੂਰ ਦੱਸਿਓ ਕਿ ਇਸ ਪੱਖ ਨੂੰ ਅਮਰਜੋਤ ਦੇ ਵਾਲੀ ਸਾਈਡ ਜਿਹੜੀ ਨੂੰ ਉਹਦੀ ਵੀ ਗੱਲ ਸੁਣਨੀ ਚਾਹੀਦੀ ਹੈ ਸਾਨੂੰ ਜਾਂ ਨਹੀਂ ਸੁਣਨੀ ਚਾਹੀਦੀ। ਯੈਸ ਔਰ ਨੋ ਜਰੂਰ ਦੱਸਿਓ। ਸਤਿ ਸ਼੍ਰੀ ਅਕਾਲ।
Subscribe to One India channel and never miss an update.